ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਭੁੱਜੇ ਹੋਏ ਕਾਲੇ ਛੋਲਿਆਂ ਦੀ ਪੰਜੀਰੀ। ਇਹ ਦੋ ਤਰ੍ਹਾਂ ਨਾਲ ਬਣਦੀ ਏ, ਗਰਮੀਆਂ ਵਿੱਚ ਵੀ ਬਣਦੀ ਏ ਤੇ ਸਰਦੀਆਂ ਵਿੱਚ ਵੀ। ਇਹਨਾਂ ਦੋਨਾਂ ਦੇ ਵਿੱਚ ਥੋੜਾ ਜਿਹਾ ਫਰਕ ਹੁੰਦਾ ਹੈ, ਉਹ ਫਰਕ ਵੀ ਮੈਂ ਤੁਹਾਨੂੰ ਨਾਲ ਹੀ ਦੱਸਾਂਗੀ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਕਾਲੇ ਛੋਲਿਆਂ ਦੀ ਪੰਜੀਰੀ ਜਿਹੜੀ ਹੁੰਦੀ ਉਹਦੇ 'ਚ ਬਹੁਤ ਜ਼ਿਆਦਾ ਤਾਕਤ ਹੁੰਦੀ ਏ। ਗਰਮੀ ਸਰਦੀ ਦੋਨੋਂ ਮੌਸਮ ਦੇ ਵਿੱਚ ਬਣਾਈ ਜਾਂਦੀ ਏ ਇਹ। ਤੇ ਸਭ ਤੋਂ ਪਹਿਲਾਂ ਇੱਥੇ ਮੈਂ 250 ਗ੍ਰਾਮ ਕਾਲੇ ਛੋਲੇ ਲੈ ਲਿੱਤੇ ਨੇ ਤੇ ਇਹ ਜਿਹੜੇ ਛੋਲੇ ਹੈਗੇ ਨੇ ਆਪਾਂ ਛਿਲਕੇ ਵਾਲੇ ਲੈਣੇ ਨੇ, ਬਿਨਾਂ ਛਿਲਕੇ ਦੇ ਆਪਾਂ ਛੋਲੇ ਇਸਤੇਮਾਲ ਨਹੀਂ ਕਰਾਂਗੇ। ਤੇ ਇਸ ਦੇ ਲਈ ਆਪਾਂ ਲਏ ਨੇ ਮਖਾਣੇ, ਫੁੱਲ ਮਖਾਣੇ ਲਏ ਨੇ ਇੱਕ ਕਟੋਰੀ ਭਰ ਕੇ। 2 ਵੱਡੇ ਚਮਚ ਮੈਂ ਬਦਾਮ ਲਏ ਨੇ, 2 ਵੱਡੇ ਚਮਚ ਕਾਜੂ ਤੇ ਨਾਲ ਹੀ 2 ਵੱਡੇ ਚਮਚ ਮੈਂ ਮਗਜ਼ ਲਏ ਨੇ। ਤੁਸੀਂ ਡਰਾਈ ਫਰੂਟ ਦੀ ਮਾਤਰਾ ਆਪਣੇ ਹਿਸਾਬ ਨਾਲ ਘਟਾ ਵਧਾ ਵੀ ਸਕਦੇ ਹੋ। ਦੇਖੋ, ਜਿਹੜੇ ਮਗਜ਼ ਹੁੰਦੇ ਨੇ ਨਾ, ਇਹ ਗਰਮੀ ਦੇ ਵਿੱਚ ਬਹੁਤ ਹੀ ਵਧੀਆ ਹੁੰਦੇ ਨੇ। ਮਗਜ਼ ਦੀ ਜਿਹੜੀ ਤਸੀਰ ਹੈਗੀ ਏ ਉਹ ਠੰਡੀ ਹੁੰਦੀ ਏ, ਪਰ ਜੇ ਤੁਸੀਂ ਸਰਦੀ ਲਈ ਬਣਾ ਰਹੇ ਹੋ ਤਾਂ ਮਗਜ਼ ਦੀ ਜਗ੍ਹਾ ਤੇ ਤਿਲ ਦਾ ਇਸਤੇਮਾਲ ਕਰ ਲੈਣਾ। ਚਿੱਟੇ ਵਾਲੇ ਤਿਲ ਜਿਹੜੇ ਹੁੰਦੇ ਨੇ ਉਹ ਬਹੁਤ ਗਰਮ ਹੁੰਦੇ ਨੇ ਤੇ ਸਰਦੀ ਵਾਲੀ ਪੰਜੀਰੀ ਵਿੱਚ ਚਿੱਟੇ ਤਿਲ ਤੇ ਅਖਰੋਟ ਪੈਂਦੇ ਨੇ। ਆਪਾਂ ਉਹ ਦੋਨੋਂ ਚੀਜ਼ਾਂ ਇਸ ਦੇ ਵਿੱਚ ਨਹੀਂ ਪਾਵਾਂਗੇ, ਨਾ ਹੀ ਆਪਾਂ ਇਸ ਦੇ ਵਿੱਚ ਕਿਸ਼ਮਿਸ਼ ਦਾ ਵੀ ਇਸਤੇਮਾਲ ਕੀਤਾ ਹੈ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਕਿਸ਼ਮਿਸ਼ ਯਾਨੀ ਕਿ ਸੌਗੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਨਾਲ ਹੀ ਇੱਥੇ ਜਿਹੜਾ ਹੈਗਾ ਮੈਂ ਨਾਰੀਅਲ ਦਾ ਬੁਰਾਦਾ ਵੀ ਲੈ ਲਿੱਤਾ ਸਵਾਦ ਵਾਸਤੇ ਤੇ 1.5 ਕਟੋਰੀ ਇੱਥੇ ਮੈਂ ਸ਼ੱਕਰ ਲੈ ਲਿੱਤੀ ਹੈ। ਜੇ ਤੁਸੀਂ ਗੁੜ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ 1 ਕਟੋਰੀ ਗੁੜ ਦਾ ਇਸਤੇਮਾਲ ਕਰ ਲੈਣਾ। ਤੇ ਨਾਲ ਹੀ ਇੱਥੇ ਮੈਂ ਦੇਸੀ ਘਿਓ ਲਿੱਤਾ ਹੈ। ਮੈਂ ਇੱਥੇ ਕਾਲੇ ਛੋਲੇ 250 ਗ੍ਰਾਮ ਨੇ ਤੇ 250 ਗ੍ਰਾਮ ਹੀ ਦੇਸੀ ਘਿਓ ਲਿਆ ਹੈ। ਬਾਕੀ ਆਪਾਂ ਬਾਅਦ ਚ ਦੇਖਦੇ ਹਾਂ, ਕਈ ਵਾਰੀ ਜਿਹੜੇ ਕਾਲੇ ਛੋਲੇ ਹੈਗੇ ਨੇ ਬਹੁਤ ਜ਼ਿਆਦਾ ਡਰਾਈ ਹੁੰਦੇ ਨੇ, ਉਹਨਾਂ 'ਚ ਘਿਓ ਜ਼ਿਆਦਾ ਪੈ ਜਾਂਦਾ ਹੈ ਤੇ ਕਈ ਵਾਰੀ ਥੋੜੇ ਜਿਹੇ ਘੱਟ ਡਰਾਈ ਹੁੰਦੇ ਨੇ ਤੇ ਘਿਓ ਘੱਟ ਪੈ ਜਾਂਦਾ ਹੈ। ਤੇ ਚਲੋ ਹੁਣ ਇਹਨਾਂ ਨੂੰ ਸਭ ਤੋਂ ਪਹਿਲਾਂ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਹੁਣ ਇੱਕ ਕੜਾਈ ਦੇ ਵਿੱਚ ਮੈਂ ਇੱਕ ਵੱਡਾ ਚਮਚ ਜਿਹੜਾ ਹੈਗਾ ਦੇਸੀ ਘਿਓ ਦਾ ਪਾ ਲਿੱਤਾ ਹੈ। ਇਸ ਨੂੰ ਹੁਣ ਮੈਲਟ ਹੋਣ ਦਵਾਂਗੇ। ਘਿਓ ਜਿਹੜਾ ਹੈਗਾ ਮੈਲਟ ਹੋ ਰਿਹਾ ਹੈ ਤੇ ਜਿਹੜੀ ਪੰਜੀਰੀ ਹੈਗੀ ਹੈ, ਕੋਈ ਵੀ ਪੰਜੀਰੀ ਹੋਵੇ, ਪਿੰਨੀਆਂ ਹੋਣ, ਹਮੇਸ਼ਾ ਦੇਸੀ ਘਿਓ ਦੇ ਵਿੱਚ ਹੀ ਵਧੀਆ ਲੱਗਦੀਆਂ ਨੇ। ਘਿਓ ਗਰਮ ਹੋ ਚੁੱਕਾ ਹੈ, ਹੁਣ ਇਸ ਦੇ ਵਿੱਚ ਬਦਾਮ ਤੇ ਕਾਜੂ ਪਾ ਕੇ ਇਹਨਾਂ ਨੂੰ ਰੋਸਟ ਕਰ ਲਾਂਗੇ। ਜੇ ਰੋਸਟ ਕਰਕੇ ਪਾਏ ਗਏ ਹੁਣ ਤਾਂ ਬਹੁਤ ਹੀ ਸਵਾਦ ਲੱਗਦੇ ਨੇ।
ਬਦਾਮ ਤੇ ਕਾਜੂ ਜਿਹੜੇ ਹੈਗੇ ਨੇ ਹਲਕੇ ਜਿਹੇ ਰੋਸਟ ਹੋ ਗਏ ਹੋਏ ਨੇ, ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਬਰਾਊਨ ਨਹੀਂ ਕਰਨਾ। ਤੇ ਹੁਣ ਇਹ ਆਪਾਂ ਸਾਰੇ ਨਿਕਾਲ ਲਵਾਂਗੇ। ਮੈਂ ਬਦਾਮ ਤੇ ਕਾਜੂ ਨਿਕਾਲ ਲਿੱਤੇ ਨੇ ਤੇ ਜਦੋਂ ਇਹ ਠੰਡੇ ਹੋਣਗੇ ਇਹਨਾਂ ਨੂੰ ਦਰਦਰਾ ਜਿਹਾ ਮਿਕਸੀ ਦੇ ਵਿੱਚ ਪੀਸ ਲਵਾਂਗੇ। ਨਾਲ ਹੀ ਆਪਾਂ ਮਿਕਸੀ ਦੇ ਵਿੱਚ ਫੁੱਲ ਮਖਾਣੇ ਵੀ ਪੀਸਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਫੁੱਲ ਮਖਾਣਿਆਂ ਨੂੰ ਲੋ ਫਲੇਮ ਦੇ ਉੱਪਰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਤਾਂ ਕਿ ਇਹ ਕਰੰਚੀ ਹੋ ਜਾਣ। ਲੋ ਫਲੇਮ ਦੇ ਉੱਪਰ ਹੀ ਆਪਾਂ ਕਰਨੇ ਨੇ ਇਹ ਰੋਸਟ। ਜੇ ਹਾਈ ਦੇ ਉੱਪਰ ਕੀਤੇ ਤਾਂ ਇਹ ਫਿਰ ਜਲ ਜਾਂਦੇ ਨੇ ਤੇ ਅੰਦਰੋਂ ਦੀ ਇਹ ਕੱਚੇ ਰਹਿ ਜਾਂਦੇ ਨੇ। ਤੇ ਇਹਨਾਂ ਨੂੰ ਲਗਾਤਾਰ ਹਿਲਾਈ ਜਾਣਾ ਹੈ। ਫੂਲ ਮਖਾਣੇ ਵੀ ਰੋਸਟ ਹੋ ਚੁੱਕੇ ਨੇ, ਇਹ ਕਰੰਚੀ ਹੋ ਚੁੱਕੇ ਨੇ, ਇਹਨਾਂ ਨੂੰ ਵੀ ਹੁਣ ਨਿਕਾਲ ਲਵਾਂਗੇ। ਫੂਲ ਮਖਾਣੇ ਮੈਂ ਪਲੇਟ 'ਚ ਨਿਕਾਲ ਲਿੱਤੇ ਸੀ ਤੇ ਮੈਂ ਬਦਾਮ, ਕਾਜੂ ਤੇ ਫੂਲ ਮਖਾਣਿਆਂ ਨੂੰ ਇਸ ਤਰ੍ਹਾਂ ਦਰਦਰਾ ਜਿਹਾ ਪੀਸ ਲਿੱਤਾ ਹੋਇਆ ਹੈ। ਹੁਣ ਇਸੇ ਕੜਾਈ ਦੇ ਵਿੱਚ ਚਾਰੇ ਮਗਜ ਤੇ ਕੋਕੋਨਟ ਪਾਊਡਰ, ਨਾਰੀਅਲ ਦਾ ਬੁਰਾਦਾ, ਇਹਨੂੰ ਭੁੰਨ ਲਵਾਂਗੇ। ਆਪਾਂ ਸਿਰਫ 1-1.5 ਮਿੰਟ ਲਈ ਇਹਨੂੰ ਭੁੰਨਣਾ ਹੈ, 1.5 ਮਿੰਟ ਤੋਂ ਜ਼ਿਆਦਾ ਨਹੀਂ ਭੁੰਨਣਾ। ਕੜਾਈ ਵੀ ਕਾਫੀ ਜ਼ਿਆਦਾ ਗਰਮ ਹੈ। ਇਹ ਜਿਹੜੀ ਪੰਜੀਰੀ ਆਪਾਂ ਤਿਆਰ ਕਰ ਰਹੇ ਹਾਂ, ਇਸ ਦੇ ਵਿੱਚ ਕਾਫੀ ਫਾਈਬਰ ਹੁੰਦਾ ਹੈ, ਵਿਟਾਮਿਨਸ ਹੁੰਦੇ ਨੇ, ਇਹ ਆਪਣੇ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਤੇ ਹੁਣ ਮੈਨੂੰ ਤਕਰੀਬਨ ਇੱਥੇ 1.5 ਮਿੰਟ ਹੋ ਗਿਆ ਹੋਇਆ ਇਹਨੂੰ ਭੁੰਨਦੇ ਹੋਏ। ਗੈਸ ਦੀ ਫਲੇਮ ਹੁਣ ਮੈਂ ਲੋ ਕਰ ਦਿੱਤੀ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਜਿਹੜਾ ਇਹ ਘਿਓ ਹੈਗਾ ਸਾਰਾ ਪਾ ਦਾਂਗੇ। ਘਿਓ ਪਾਉਣ ਦੇ ਨਾਲ ਹੀ ਹੁਣ ਜਿਹੜੇ ਕਾਲੇ ਛੋਲੇ ਹੈਗੇ ਨੇ ਉਹਨਾਂ ਨੂੰ ਵੀ ਮੈਂ ਦਰਦਰਾ ਜਿਹਾ ਮਿਕਸੀ ਦੇ ਵਿੱਚ ਪੀਸ ਲਿਆ, ਇਹ ਵੀ ਪਾ ਦਾਂਗੇ। ਤੇ ਇਹ ਪਹਿਲਾਂ ਹੀ ਭੁੱਜੇ ਹੋਏ ਹੁੰਦੇ ਨੇ, ਇਸ ਲਈ ਇਹਨਾਂ ਨੂੰ ਬਹੁਤ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੁੰਦੀ। ਆਪਾਂ ਤਕਰੀਬਨ 2-3 ਮਿੰਟ ਹੀ ਇਹਨਾਂ ਨੂੰ ਭੁੰਨਾਂਗੇ, ਇਸ ਤੋਂ ਜ਼ਿਆਦਾ ਇਹਨਾਂ ਨੂੰ ਬਿਲਕੁਲ ਵੀ ਨਹੀਂ ਭੁੰਨਣਾ। ਦੇਖੋ, ਜਿਹੜੇ ਚਨੇ ਹੈਗੇ ਨੇ ਕਾਫੀ ਡਰਾਈ ਹੁੰਦੇ ਨੇ, ਜਿਵੇਂ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ। ਤੇ ਜਿਹੜੇ ਇਹ ਚਨੇ ਹੈਗੇ ਨੇ, ਕਾਲੇ ਛੋਲੇ ਹੈਗੇ ਨੇ, ਦੇਖੋ ਇਹਨਾਂ ਨੇ ਸਾਰਾ ਹੀ ਘਿਓ ਐਬਜ਼ੌਰਬ ਕਰ ਲਿਆ ਬਹੁਤ ਜਲਦੀ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਦੇ ਹੋਏ ਲੋ ਫਲੇਮ ਦੇ ਉੱਪਰ 2-3 ਮਿੰਟ ਤੱਕ ਇਸੇ ਤਰੀਕੇ ਨਾਲ ਹੀ ਭੁੰਨ ਲੈਣਾ। 2-3 ਮਿੰਟ ਹੋ ਗਏ ਨੇ ਇਹਨਾਂ ਨੂੰ ਭੁੰਨਦੇ ਹੋਏ, ਹੁਣ ਗੈਸ ਦੀ ਫਲੇਮ ਬੰਦ ਕਰ ਦਾਂਗੇ।
ਤੇ ਹੁਣ ਇਸ ਦੇ ਵਿੱਚ ਪਾਵਾਂਗੇ ਡਰਾਈ ਫਰੂਟ ਤੇ ਨਾਲ ਹੀ ਇਸ ਦੇ ਪਾ ਦੇਵਾਂਗੇ ਸ਼ੱਕਰ। ਤੇ ਦੇਖੋ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਿਆ ਇਸ ਨੂੰ ਬਣਾਉਂਦੇ ਹੋਏ, ਕਿਉਂਕਿ ਜਿਹੜੇ ਕਾਲੇ ਚਨੇ ਹੈਗੇ ਨੇ ਉਹ ਪਹਿਲਾਂ ਹੀ ਭੁੱਜੇ ਹੋਏ ਹੁੰਦੇ ਨੇ, ਇਸ ਲਈ ਇਸ ਨੂੰ ਬਹੁਤ ਘੱਟ ਟਾਈਮ ਲੱਗਿਆ ਬਣਦੇ ਹੋਏ। ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਦੇਖੋ, ਤਾਕਤ ਦੀਆਂ ਭਰਪੂਰ ਚੀਜ਼ਾਂ ਇਸ ਦੇ ਵਿੱਚ ਪਾ ਕੇ ਕਿੰਨੀ ਹੀ ਵਧੀਆ ਪੰਜੀਰੀ ਕਿੰਨੇ ਹੀ ਘੱਟ ਟਾਈਮ ਦੇ ਵਿੱਚ ਤਿਆਰ ਹੋ ਗਈ ਹੋਈ ਹੈ। ਬਹੁਤ ਹੀ ਵਧੀਆ ਪੰਜੀਰੀ ਜਿਹੜੀ ਹੈਗੀ ਹੈ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਜ਼ਰੂਰ ਬਣਾਇਆ ਕਰੋ ਤੇ ਇਸ ਨੂੰ ਜ਼ਰੂਰ ਖਾਇਆ ਕਰੋ। ਇਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਸਰੀਰ ਦੇ ਵਿੱਚ ਥਕਾਵਟ ਮਹਿਸੂਸ ਨਹੀਂ ਹੁੰਦੀ, ਕਮਜ਼ੋਰੀ ਮਹਿਸੂਸ ਨਹੀਂ ਹੁੰਦੀ। ਤੇ ਪੰਜੀਰੀ ਹੁਣ ਸਰਵ ਹੋਣ ਲਈ ਰੈਡੀ ਹੈ। ਪੰਜੀਰੀ ਹੁਣ ਸਰਵ ਹੋਣ ਲਈ ਰੈਡੀ ਹੈ। ਦੇਖੋ, ਬਹੁਤ ਹੀ ਵਧੀਆ ਤਾਕਤ ਦੀ ਭਰੀ ਪੰਜੀਰੀ ਜਿਹੜੀ ਹੈਗੀ ਹੈ ਉਹ ਬਣ ਚੁੱਕੀ ਹੈ।